ਸਤਿ ਸ਼੍ਰੀ ਅਕਾਲ ਮੈਂ ਹਾਂ ਕਮਲਪਾਲ ਸਿੰਘ ਤੁਸੀਂ ਵੇਖ ਰਹੇ ਹੋ ਅਮਰੀਕਨ ਟਾਈਮ ਟੀਵੀ ਲੈ ਕੇ ਆਦਰਾ ਵਰਲਡ ਨਿਊਜ਼ ਦੇ ਆਫਰ ਚਾਤ ਪਾਉਨੇ ਆ ਪਹਿਲੀ ਖਬਰ ਤੇ ਅਮਰੀਕੀ ਅਰਥ ਵਿਵਸਥਾ ਦੀ ਪਹਿਲੀ ਤਿਮਾਈ ਯਾਨੀ ਜਨਵਰੀ ਤੋਂ ਮਾਰਚ 2025 ਤੱਕ ਦੇ ਅੰਕੜੇ ਸਾਹਮਣੇ ਆਏ ਨੇ ਤੇ ਇਹਨਾਂ ਅੰਕੜਿਆਂ ਦੇ ਵਿੱਚ ਆਰਥਿਕ ਗਤੀਵਿਧੀਆਂ ਵਿੱਚ ਕਮਜ਼ੋਰੀ ਸਪਸ਼ਟ ਤੌਰ ਦੇ ਉੱਤੇ ਦਿਖਾਈ ਦੇ ਰਹੀ ਹੈ ਖਾਸ ਕਰਕੇ ਜੀਡੀਪੀ ਵਿਕਾਸ ਯਾਨੀ ਕਿ ਦੇਸ਼ ਦੀ ਆਰਥਿਕ ਵਿਕਾਸ ਦਰ ਦੇ ਵਿੱਚ ਗਰਾਵਟਾਈ ਹੈ ਜੋ ਕਿ ਚਿੰਤਾ ਦਾ ਵਿਸ਼ਾ ਹੈ ਇਸ ਦੇ ਨਾਲ ਹੀ ਮਹਿੰਗਾਈ ਅਤੇ ਮੰਗ ਦੇ ਵਿੱਚ ਵੀ ਕਮੀ ਦਿਖਾਈ ਦੇ ਰਹੀ ਹੈ ਹਾਲਾਂਕਿ ਬੇਦੋਦਗਰੀ ਦੇ ਅੰਕੜੇ ਕੁਝ ਹੱਦ ਤੱਕ ਸਹੀ ਨੇ ਪਰ ਸਮੁੱਚੀ ਤਸਵੀਰ ਬਹੁਤ ਪੋਜ਼ਿਟਿਵ ਨਹੀਂ ਜਾਪਦੀ ਅਮਰੀਕਾ ਦੀ ਪਹਿਲੀ ਤਮਾਹੀ ਜੀਡੀਪੀ ਵਿਕਾਸ -0.5% ਸੀ ਜੋ ਕਿ ਮਹਾਰਾ ਨੇ ਇਸ ਦੇ -0.2% ਰਹਿਣ ਦੀ ਉਮੀਦ ਕੀਤੀ ਸੀ ਇਹਦਾ ਮਤਲਬ ਹੈ ਕਿ ਆਰਥਿਕ ਗਤੀਵਿਧੀਆਂ ਉਮੀਦ ਤੋਂ ਵੱਧ ਹੌਲੀਆਂ ਹੋ ਗਈਆਂ ਨੇ ਤੇ 네ਗੇਟਿਵ ਜੀਡੀਪੀ ਵਿਕਾਰ ਦਰ ਦਰਸਾਉਂਦਾ ਹੈ ਕਿ ਦੇਸ਼ ਦਾ ਕੁੱਲ ਉਤਪਾਦਨ ਅਤੇ ਸੇਵਾਵਾਂ ਦੀ ਮਾਤਰਾ ਘਟੀ ਹੈ ਜਦੋਂ ਜੀਡੀਪੀ ਵਿਕਾਰ ਦਰ 네ਗੇਟਿਵ ਰਹਿੰਦੀ ਹੈ ਤਾਂ ਇਹ ਦਰਸਾਉਂਦਾ ਕਿ ਆਰਥਿਕ ਗਤੀਵਿਧੀਆਂ ਦੇ ਵਿੱਚ ਕਮੀ ਆਈ ਹੈ ਈਰਾਨ ਦੇ ਵਿੱਚ 13 ਜੂਨ ਤੋਂ ਹੁਣ ਤੱਕ ਹੋਏ ਇਜ਼ਰਾਈਲੀ ਹਵਾਈ ਹਮਲਿਆਂ ਦੇ ਵਿੱਚ ਘੱਟੋ-ਘੱਟ 627 ਲੋਕ ਮਾਰੇ ਗਏ ਨੇ ਤੇ ਤੇ 4870 ਲੋਕ ਹੋਰ ਜ਼ਖਮੀ ਹੋਏ ਨੇ ਸਿਹਤ ਮੰਤਰਾਲੇ ਦੇ ਲੋਕ ਸੰਪਰਕ ਮੁਖੀ ਹੁਸੈਨ ਕਰਮਨਪੁਰ ਨੇ ਐਕਸ ਦੇ ਉੱਤੇ ਆਪਣੀ ਪੋਸਟ ਵਿੱਚ ਇਹ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਦੱਸਿਆ ਕਿ ਪੱਛਮੀ ਈਰਾਨ ਦੇ ਵਿੱਚ ਰਾਜਧਾਨੀ ਤਹਿਰਾਨ ਅਤੇ ਕਰਮਨਸ਼ਾਹ ਦੇ ਵਿੱਚ ਸਭ ਤੋਂ ਵੱਧ ਲੋਕ ਮਾਰੇ ਗਏ ਨੇ ਅਤੇ ਜ਼ਖਮੀ ਹੋਏ ਨੇ ਈਰਾਨ ਦੀ ਨਿਊਜ਼ ਏਜੰਸੀ ਰਿਪੋਰਟ ਦੇ ਵਿੱਚ ਕਰਮਨਪੁਰ ਦੇ ਹਵਾਲੇ ਦੇ ਨਾਲ ਕਿਹਾ ਗਿਆ ਕਿ ਇਜ਼ਾਈਲੀ ਹਮਲਿਆਂ ਦੇ ਵਿੱਚ ਹੁਣ ਤੱਕ ਮਾਰੇ ਗਏ ਲੋਕਾਂ ਦੇ ਵਿੱਚੋਂ 86.1% ਦੀ ਮੌਕੇ ਉੱਤੇ ਹੀ ਮੌਤ ਹੋਈ ਤੇ ਜਦੋਂ ਕਿ 13.9% ਦੀ ਮੌਤ ਹਸਪਤਾਲ ਲੈ ਜਾਂਦੇ ਸਮੇਂ ਅਤੇ ਉੱਥੇ ਪਹੁੰਚਣ ਤੋਂ ਬਾਅਦ ਹੋਈ ਹੈ ਰਿਪੋਰਟਾਂ ਦੇ ਅਨੁਸਾਰ ਅਜ਼ਰਾਇਲੀ ਹਵਾਈ ਹਮਲਿਆਂ ਦੇ ਵਿੱਚ ਚੋਟੀ ਦੇ ਫੌਜੀ ਕਮਾਂਡਰ ਅਤੇ ਪਰਮਾਣੂ ਵਿਗਿਆਨੀ ਮਾਰੇ ਗਏ ਇਨ੍ਹਾਂ ਦੇ ਵਿੱਚ ਇਰਾਨੀ ਪਰਮਾਣੂ ਵਿਗਿਆਨੀ ਸਦੇਗੀ ਸਾਬਰ ਸ਼ਾਮਲ ਨੇ ਜੋ ਸੋਮਵਾਰ ਦੇਰ ਰਾਤ ਇਰਾਨੀ ਅਜ਼ਰਾਇਲੀ ਜੰਗਬੰਦੀ ਲਾਗੂ ਹੋਣ ਤੋਂ ਥੋੜੀ ਦੇਰ ਪਹਿਲਾਂ ਇੱਕ ਅਜ਼ਰਾਇਲੀ ਹਮਲੇ ਦੇ ਵਿੱਚ ਆਪਣੇ ਪਰਿਵਾਰ ਦੇ 11 ਮੈਂਬਰਾਂ ਸਮੇਤ ਮਾਰੇ ਗਏ ਸਨ ਕੀਨ ਦੇ ਕਿੰਗਦਾਓ ਦੇ ਵਿੱਚ ਵੀਰਵਾਰ ਨੂੰ ਸ਼ੰਘਾਈ ਸਹਿਯੋਗ ਸੰਗਠਨ ਦੇ ਰੱਖਿਆ ਮੰਤਰੀਆਂ ਦੀ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਭਾਰਤ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜ਼ਾ ਆਸਿਫ ਦੋਵੇਂ ਸ਼ਾਮਲ ਹੋਏ ਸਨ ਹਾਲਾਂਕਿ ਰਾਜਨਾਥ ਸਿੰਘ ਨੇ ਪਾਕਿਸਤਾਨੀ ਰੱਖਿਆ ਮੰਤਰੀ ਨਾਲ ਮੁਲਾਕਾਤ ਨਹੀਂ ਕੀਤੀ ਐਸੇ ਦੌਰਾਨ ਉਹਨਾਂ ਨੇ ਐਸਿਓ ਦੇ ਸਾਂਝੇ ਦਸਤਾਵੇਜ਼ ਉਤੇ ਦਸਤਖਤ ਕਰਨ ਤੋਂ ਵੀ ਇਨਕਾਰ ਕਰ ਦਿੱਤਾ ਕਿਉਂਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦਾ ਜ਼ਿਕਰ ਨਹੀਂ ਸੀ ਜਦਕਿ ਪਾਕਿਸਤਾਨ ਦੇ ਬਲੋਚਿਸਤਾਨ ਦੇ ਵਿੱਚ ਹੋਈ ਅੱਤਵਾਦੀ ਘਟਨਾ ਦਾ ਜ਼ਿਕਰ ਸੀ ਪਾਰਟ ਨੇ ਇਸ ਉੱਤੇ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਹੈ ਤੇ ਰਾਜਨਾਥ ਸਿੰਘ ਨੇ ਮੀਟਿੰਗ ਦੇ ਵਿੱਚ ਕਿਹਾ ਕਿ ਕੁਝ ਦੇਸ਼ ਸਰਹੱਦ ਪਾਰ ਅੱਤਵਾਦ ਨੂੰ ਆਪਣੀ ਨੀਤੀ ਮੰਨਦੇ ਨਿਤੂ ਅੱਤਵਾਦੀਆਂ ਨੂੰ ਪਨਾਹ ਦਿੰਦੇ ਨੇ ਤੇ ਫਿਰ ਇਸ ਤੋਂ ਇਨਕਾਰ ਕਰਦੇ ਨੇ ਅਜਿਹੇ ਦੌਰੇ ਮਾਪਦੰਡਾਂ ਦੇ ਲਈ ਕੋਈ ਜਗ੍ਹਾ ਨਹੀਂ ਹੋਣੀ ਚਾਹੀਦੀ ਤੇ ਉਹਨਾਂ ਨੂੰ ਸਮਝਣਾ ਪਵੇਗਾ ਕਿ ਹੁਣ ਅੱਤਵਾਦ ਦੇ ਐਮਪੀ ਸੈਂਟਰ ਸੁਰੱਖਿਅਤ ਨਹੀਂ ਹਨ ਐਸੇ ਨੂੰ ਅਜਿਹੇ ਦੇਸ਼ਾਂ ਦੀ ਆਲੋਚਨਾ ਕਰਨ ਤੋਂ ਝਿਜਕਣਾ ਨਹੀਂ ਚਾਹੀਦਾ ਇਰਾਨ ਅਜ਼ਰਾਇਲ ਦੇ ਵਿੱਚ ਜੰਗਬੰਦੀ ਦੇ ਅਗਲੇ ਹੀ ਦਿਨ ਬੁੱਧਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਸੀ ਕਿ ਜਦੋਂ ਦੋਵੇਂ ਧਿਰਾਂ ਅਗਲੀ ਵਾਰ ਗੱਲਬਾਤ ਕਰਨ ਗਿਆ ਤਾਂ ਅਮਰੀਕਾ ਅਤੇ ਇਰਾਨ ਪਰਮਾਣੂ ਪ੍ਰੋਗਰਾਮ ਨੂੰ ਲੈ ਕੇ ਸਮਝੌਤਾ ਕਰ ਸਕਦੇ ਨੇ ਐਸੇ ਸੰਬੰਧੀ ਰੂਸ ਨੇ ਵੀ ਇੱਕ ਵੱਡਾ ਬਿਆਨ ਜਾਰੀ ਕਰ ਦਿੱਤਾ ਤੇ ਰੂਸੀ ਵਿਦੇਸ਼ ਮੰਤਰੀ ਸਰਗਈ ਲਾਵਰੋਵ ਨੇ ਬੀਤੇ ਦਿਨ 26 ਜੂਨ ਨੂੰ ਕਿਹਾ ਕਿ ਰੂਸ ਚਾਹੁੰਦਾ ਹੈ ਕਿ ਇਰਾਨ ਅੰਤਰਰਾਸ਼ਟਰੀ ਪਰਮਾਣੂ ਊਰਜਾ ਏਜੰਸੀ ਦੇ ਨਾਲ ਆਪਣਾ ਸਹਿਯੋਗ ਜਾਰੀ ਰੱਖੇ ਟੇਕਰਪੋਰਟ ਦੇ ਅਨੁਸਾਰ ਈਰਾਨ ਦੀ ਸੰਸਦ ਨੇ 25 ਜੂਨ ਨੂੰ ਇੱਕ ਬਿੱਲ ਨੂੰ ਮਨਜ਼ੂਰੀ ਦੇ ਦਿੱਤੀ ਜੋ ਸੰਯੁਕਤ ਰਾਸ਼ਟਰ ਪਰਮਾਣੂ ਨਿਗਰਾਨੀ ਸੰਸਥਾ ਦੇ ਨਾਲ ਸਹਿਯੋਗ ਨੂੰ ਮੌਤਲ ਕਰ ਦੇਵੇਗਾ ਇਹ ਬਿੱਲ ਇਜ਼ਰਾਈਲ ਅਤੇ ਅਮਰੀਕਾ ਦੁਆਰਾ ਈਰਾਨ ਦੇ ਪਰਮਾਣੂ ਸੰਸਥਾਨਾਂ ਅਤੇ ਬੰਬਾਰੀ ਕਰਨ ਤੋਂ ਬਾਅਦ ਆਇਆ ਤਾਂ ਜੋ ਤਹਿਰਾਨ ਨੂੰ ਪਰਮਾਣੂ ਹਥਿਆਰ ਪ੍ਰਾਪਤ ਕਰਨ ਤੋਂ ਰੋਕਿਆ ਜਾ ਸਕੇ ਈਰਾਨ ਨੇ ਆਈਏਈਏ ਦੇ ਨਾਲ ਸਹਿਯੋਗ ਕਰਨ ਦੇ ਕਿਸੇ ਵੀ ਇਰਾਦੇ ਤੋਂ ਇਨਕਾਰ ਕੀਤਾ ਤੇ ਰੂਸ ਜਿਹੜੀ ਈਰਾਨ ਦੇ ਨਾਲ ਰਣਨੀਤਕ ਭਾਈ ਵਾਲੀ ਹੈ ਉਹਨੇ ਇਜ਼ਰਾਈਲ ਅਤੇ ਅਮਰੀਕੀ ਹਮਲਿਆਂ ਦੀ ਨਿੰਦਾ ਕੀਤੀ ਹੈ ਅਤੇ ਕਿਹਾ ਕਿ ਤਹਿਰਾਨ ਨੂੰ ਸ਼ਾਂਤੀਪੂਰਨ ਪਰਮਾਣੂ ਊਰਜਾ ਪ੍ਰੋਗਰਾਮ ਦਾ ਅਧਿਕਾਰ ਹੈ ਮਿਡਲ ਈਸਟਸ ਦੇ ਵਿੱਚ ਜਲਦੀ ਹੀ ਇੱਕ ਹੋਰ ਜੰਗ ਖਤਮ ਹੋਣ ਵਾਲੀ ਹੈ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੁ ਨੇ ਗਾਜ਼ਾ ਜੰਗ ਨੂੰ ਖਤਮ ਕਰਨ ਉੱਤੇ ਸਹਿਮਤੀ ਦਿੱਤੀ ਹੈ ਬੈਂਜਾਮਿਨ ਨੇਤਨਯਾਹੁ ਅਤੇ ਅਮਰੀਕੀ ਰਾਸ਼ਪਤੀ ਡੋਨਾਲਡ ਟਰੰਪ ਨੇ ਗਾਜ਼ਾ ਦੇ ਵਿੱਚ ਜੰਗ ਜਲਦੀ ਖਤਮ ਕਰਨ ਅਤੇ ਅਬਰਾਹਮ ਸਮਝੌਤੇ ਨੂੰ ਵਧਾਉਣ ਉੱਤੇ ਸਹਿਮਤੀ ਜਤਾਈ ਹੈ ਟਾਈਮਜ਼ ਆਫ ਇਜ਼ਰਾਈਲ ਦੀ ਰਿਪੋਰਟ ਦੇ ਮੁਤਾਬਕ 트੍ਰੰਪ ਅਤੇ ਇਤਨ ਯਾਹੂ ਨੇ ਫੋਨ ਉਤੇ ਗੱਲ ਕਰਕੇ ਇਹ ਸਹਿਮਤੀ ਦਿੱਤੀ ਕਿ ਇਜ਼ਰਾਈਲ ਅਤੇ ਹਮਾਸ ਦੇ ਵਿਚਾਲੇ ਚੱਲ ਰਹੀ ਗਾਜ਼ਾ ਦੀ ਜੰਗ 2 ਹਫ਼ਤਿਆਂ ਦੇ ਅੰਦਰ ਖਤਮ ਹੋ ਜਾਵੇਗੀ। ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਗਾਜ਼ਾ ਦੇ ਵਿੱਚ ਇਜ਼ਰਾਈਲ ਦੀ ਅਗਵਾਈ ਹੇਠ ਯੂਏਈ ਅਤੇ ਮਿਸਰ ਦੇ ਸਹਿਯੋਗ ਨਾਲ ਸਰਕਾਰ ਚਲਾਈ ਜਾਵੇਗੀ ਅਤੇ ਹਮਾਸ ਗਰੁੱਪ ਨੂੰ ਗਾਜ਼ਾ ਤੋਂ ਬਾਹਰ ਕੱਢਿਆ ਜਾਵੇਗਾ ਅਤੇ ਸਾਰੇ ਬੰਦਕਾਂ ਨੂੰ ਰਿਹਾ ਕੀਤਾ ਜਾਵੇਗਾ। ਹਾਲਾਂਕਿ ਅਰਬ ਦੇਸ਼ਾਂ ਨੇ ਵਾਰ-ਵਾਰ ਇਸ ਗੱਲ ਉਤੇ ਜ਼ੋਰ ਦਿੱਤਾ ਹੈ ਕਿ ਉਹ ਗਾਜ਼ਾ ਦੇ ਵਿੱਚ ਜੰਗ ਮਗਰੋਂ ਦੁਬਾਰਾ ਵਸਾਇਆ ਜਾ ਉਨਾਰ ਰਚਨਾ ਦੇ ਵਿੱਚ ਤਦ ਤੱਕ ਭਾਗ ਨਹੀਂ ਲੈਣਗੇ ਜਦ ਤੱਕ ਦੋ ਰਾਜ ਹਾਲ ਤਹਿਤ ਫਿਲਸਤੀਨ ਅਥਾਰਟੀ ਨੂੰ ਗਾਜ਼ਾ ਚ ਆਪਣਾ ਕੰਟਰੋਲ ਸਥਾਪਿਤ ਕਰਨ ਦੀ ਇਜਾਜ਼ਤ ਨਾ ਮਿਲੇ ਸ਼ਰੋਬਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਤਾਮੀ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੇਵਾ ਨਿਜਮਾ ਦੇ ਸੰਬੰਧ ਵਿੱਚ ਇੱਕ ਕਮੇਟੀ ਦਾ ਗਠਨ ਕੀਤਾ ਐਡਵੋਕੇਟ ਹਰਜਿੰਦਰ ਸਿੰਘ ਤਾਮੀ ਨੇ ਦੱਸਿਆ ਕਿ ਇਸ ਕਮੇਟੀ ਦੇ ਵਿੱਚ ਕੁੱਲ 34 ਮੈਂਬਰ ਸ਼ਾਮਲ ਕੀਤੇ ਗਏ ਨੇ ਤੇ ਇਸ ਕਮੇਟੀ ਵੱਲੋਂ ਆਪਣੀ ਰਾਇ ਰਿਪੋਰਟ ਦਿੱਤੀ ਜਾਵੇਗੀ ਐਡਵੋਕੇਟ ਤਾਮੀਨ ਨੇ ਆਖਿਆ ਕਿ ਸ਼ਰੋਮਣੀ ਕਮੇਟੀ ਦੇ ਵੱਲੋਂ ਇਸ ਮਾਮਲੇ ਉੱਤੇ ਮੰਗੇ ਸੁਝਾਵਾਂ ਦੇ ਤਹਿਤ ਬਹੁਤ ਸਾਰੀਆਂ ਸੰਪਰਦਾਵਾਂ ਜਥੇਬੰਦੀਆਂ ਅਤੇ ਵਿਦਵਾਨਾਂ ਨੇ ਪਹਿਲਾਂ ਹੀ ਆਪਣੇ ਸੁਝਾਅ ਲਿਖਤੀ ਰੂਪ ਵਿੱਚ ਭੇਜੇ ਨੇ ਤੇ ਇਹਨਾਂ ਵਿੱਚ ਤਖਤ ਸੱਚਖੰਡ ਸ੍ਰੀ ਹਜੂਰ ਅਭਿਚਲ ਨਗਰ ਨਾਦੇੜ ਦਲ ਖਾਲਸਾ ਅਖੰਡ ਕੀਰਤਨੀ ਜਥਾ ਪੰਥਕ ਤਾਲਵੇਲ ਗੱਟਕਾ ਸੰਗਠਨ ਸਿੱਖ ਕੌਂਸਲ ਯੂਕੇ ਸੁਖਵੰਦੀ ਸਾਹਿਬ ਸੇਵਾ ਸੁਸਾਇਟੀ ਸ਼ਰੋਮਣੀ ਖਾਲਸਾ ਪੰਚਾਇਤ ਸਿੰਘ ਸਭਾ ਸਮੇਤ ਹੋਰ ਜਥੇਬੰਦੀਆਂ ਅਤੇ ਵੱਡੀ ਗਿਣਤੀ ਦੇ ਵਿੱਚ ਸਿੱਖ ਵਿਦਵਾਨ ਸ਼ਾਮਲ ਹੋਏ ਤੇ ਸ਼ਰੋਮਣੀ ਕਮੇਟੀ ਤਰਫੋਂ ਇਸ ਦੇ ਵਿੱਚ ਸਬੰਧ ਦੇ ਵਿੱਚ 34 ਮੈਂਬਰੀ ਕਮੇਟੀ ਬਣਾ ਦਿੱਤੀ ਗਈ ਆ ਤਾਂ ਜੋ ਆਪਣੀ رائے ਰਿਪੋਰਟ ਦੇਵੇਗੀ ਭਾਰਤ ਦੇ ਵਿੱਚ ਪਹਿਲੀ ਵਾਰ 올림픽 ਖੇਡਾਂ ਦੇ ਆਯੋਜਨ ਦੀ ਕੇਂਦਰ ਸਰਕਾਰ ਦੀ ਵੱਡੀ ਯੋਜਨਾ ਅਜੇ ਕੁਝ ਸਮਾਂ ਉਸ ਨੂੰ ਲੱਗ ਸਕਦਾ ਪਰ ਇਸ ਤੋਂ ਪਹਿਲਾਂ ਦੇਸ਼ ਦੇ ਵਿੱਚ ਇੱਕ ਹੋਰ ਵੱਡਾ ਖੇਡ ਸਮਾਗਮ ਹੋਣ ਦੀ ਸੰਭਾਵਨਾ ਹੈ ਲਗਭਗ 20 ਸਾਲਾਂ ਬਾਅਦ ਰਾਸ਼ਟਰ ਮੰਡਲ ਖੇਡਾਂ ਭਾਰਤ ਵਿੱਚ ਵਾਪਸ ਆ ਸਕਦੀਆਂ ਨੇ ਤੇ ਇੱਕ ਰਿਪੋਰਟ ਦੇ ਅਨੁਸਾਰ ਕੈਨੇਡਾ ਇਸ ਨੂੰ 2030 ਦੇ ਵਿੱਚ ਹੋਣ ਵਾਲੀਆਂ ਰਾਸ਼ਟਰ ਮੰਡਲ ਖੇਡਾਂ ਦੇ ਲਈ ਭਾਰਤ ਦਾ ਮਜ਼ਬੂਤ ਦਾਵੇਦਾਰ ਮੰਨਿਆ ਜਾਂਦਾ ਹੈ। ਉਸ ਨੂੰ ਵੱਡਾ ਝਟਕਾ ਲੱਗਾ ਤੇ ਵਕਫ ਵਕਫ ਦੇਸ਼ਾਂ ਨੂੰ ਯੂਨਾਈਟਿਡ ਕੈਨੇਡਾ ਦੇ ਵਜੋਂ ਜੋੜ ਕੇ ਬੋਲੀ ਲਗਾਉਣ ਦੀ ਯੋਜਨਾ ਸੀ ਪਰ 온ਟਾਰੀਓ ਇਸ ਤੋਂ ਪਿੱਛੇ ਹਟ ਗਿਆ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਕੈਨੇਡਾ ਦੇ ਚਾਰ ਸ਼ਹਿਰਾਂ ਦੇ ਵਿੱਚ ਇੱਕ 온ਟਾਰੀਓ ਨੇ ਇਹ ਫੈਤਰਾ ਸਮਾਗਮ ਦੀ ਲਾਗਤ ਅਤੇ ਇਸ ਤੋਂ ਹੋਣ ਵਾਲੇ ਲਾਭ ਅਤੇ ਨੁਕਸਾਨ ਦੀ ਗਣਨਾ ਕਰਨ ਤੋਂ ਬਾਅਦ ਲਿਆ। ਇਸ ਦੇ ਨਾਲ ਕੈਨੇਡਾ ਦਾ ਦਾਵਾ ਕਮਜ਼ੋਰ ਹੋ ਗਿਆ ਤੇ ਭਾਰਤ ਦੀਆਂ ਉਮੀਦਾਂ ਮਜ਼ਬੂਤ ਹੋ ਗਈਆਂ ਨੇ। ਖਾਸ ਗੱਲ ਇਹ ਹੈ ਕਿ ਰਾਸ਼ਟਰਮੰਡਲ ਖੇਡਾਂ 2030 ਦੇ ਵਿੱਚ 100 ਸਾਲ ਪੂਰੇ ਕਰਨਗੇ ਤੇ ਇਹ ਖੇਡਾਂ ਕੈਨੇਡਾ ਦੇ ਵਿੱਚ ਹੀ 1930 ਦੇ ਵਿੱਚ ਬ੍ਰਿਟਿਸ਼ ਅੰਪਾਇਰ ਗੇਮਜ਼ ਵਜੋਂ ਸ਼ੁਰੂ ਹੋਈਆਂ ਸਨ ਭਾਰਤੀ ਪੁਲਾਰ ਯਾਤਰੀ ਸੁਭਾਂਚੂ ਸ਼ੁਕਲਾ ਪੁਲਾਰ ਦੀ ਯਾਤਰਾ ਕਰਨ ਵਾਲੇ 634ਵੇਂ ਪੁਲਾਰ ਯਾਤਰੀ ਬਣ ਗਏ ਨੇ ਉਹ 28 ਘੰਟੇ ਦੀ ਯਾਤਰਾ ਤੋਂ ਬਾਅਦ ਵੀਰਵਾਰ ਨੂੰ ਅੰਤਰਰਾਸ਼ਟਰੀ ਪੁਲਾਰ ਸਟੇਸ਼ਨ ਦੇ ਵਿੱਚ ਦਾਖਲ ਹੋਏ ਸੁਭਾਂਚੂ ਸ਼ੁਕਲਾ ਨੇ 48 ਘੰਟੇ ਦੀ ਪੁਲਾਰ ਯਾਤਰਾ ਤੇ ਸਫਲ ਡੌਂਕਿੰਗ ਪੂਰੀ ਕਰਨ ਤੋਂ ਬਾਅਦ ਆਈਐਸ ਇਸ ਤੋਂ ਹਿੰਦੀ ਦੇ ਵਿੱਚ ਆਪਣਾ ਪਹਿਲਾ ਸੰਦੇਸ਼ ਭੇਜਿਆ ਤੇ ਉਹਨਾਂ ਕਿਹਾ ਕਿ ਇਹ ਭਾਰਤ ਲਈ ਇੱਕ ਖਾਸ ਪਲ ਹੈ ਅਤੇ ਮੈਂ ਆਪਣੇ ਤਿਰੰਗੇ ਨਾਲ ਚੱਲ ਰਿਹਾ ਪੁਲਾਰ ਸਟੇਸ਼ਨ ਉੱਤੇ ਰਸਮੀ ਸਵਾਗਤ ਸਮਾਰੋਹ ਦੇ ਵਿੱਚ ਇੱਕ ਸੰਖੇਪ ਟਿੱਪਣੀ ਟਿੱਪਣੀ ਦੇ ਵਿੱਚ ਸ਼ਕਲਾ ਨੇ ਕਿਹਾ ਕਿ ਮੈਂ 634ਵਾਂ ਪੁਲਾਰ ਯਾਤਰੀ ਹਾਂ ਇੱਥੇ ਆਉਣਾ ਮੇਰੇ ਲਈ ਖੁਸ਼ਕਿਸਮਤੀ ਦੀ ਗੱਲ ਹੈ ਉਹਨਾਂ ਕਿਹਾ ਕਿ ਤੁਹਾਡੇ ਪਿਆਰ ਅਤੇ ਆਸ਼ੀਰਵਾਦ ਦੇ ਨਾਲ ਮੈਂ ਅੰਤਰਰਾਸ਼ਟਰੀ ਪੁਲਾਰ ਸਟੇਸ਼ਨ ਉੱਤੇ ਪਹੁੰਚ ਗਿਆ ਇੱਥੇ ਖੜਾ ਹੋਣਾ ਆਸਾਨ ਲੱਗਦਾ ਪਰ ਮੇਰਾ ਸਿਰ ਥੋੜਾ ਭਾਰੀ ਹੈ ਕੁਝ ਮੁਸ਼ਕਲ ਹੈ ਪਰ ਇਹ ਮਾਮੂਲੀ ਗੱਲਾਂ ਨੇ ਉਹਨਾਂ ਆਖਿਆ ਕਿ ਅਸੀਂ ਇਸ ਦੀ ਆਦਤ ਪਾ ਲਵਾਂਗੇ ਤੇ ਇਹ ਇਸ ਯਾਤਰਾ ਦਾ ਪਹਿਲਾ ਕਦਮ ਹੈ ਅੰਤ ਵਿੱਚ ਉਹਨਾਂ ਨੇ ਜੈ ਹਿੰਦ ਜੈ ਭਾਰਤ ਕਿਹਾ ਅੱਜ ਲਈ ਇੰਨਾ ਹੀ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਉਦੋਂ ਤੱਕ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ ਧੰਨਵਾਦ